ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦੀ ਪਰਉਪਕਾਰ ਕਿਰਪਾ ਹੋਈ ਸਾਡੇ ਉੱਤੇ, ਸਾਡੇ ਪਰਿਵਾਰ ਦੇ ਉੱਤੇ। ਇਹ ਤਾਂ ਇਹ ਇਹ ਦਰ ਦੇ ਉੱਤੇ ਆਈਦਾ ਮਹਾਰਾਜ ਜੀ।
ਜੋ ਮੰਗਿਆ ਮਿਲਿਆ?
ਮਿਲਿਆ ਜੀ, ਮਿਲਿਆ ਵਾਹਿਗੁਰੂ ਜੀ। ਬਾਬਾ ਧੰਨ ਧੰਨ ਅਨੋਖੇ ਅਮਰ ਸ਼ਹੀਦ ਸਾਹਿਬ ਨੇ ਜੋ ਮੰਗਿਆ ਸੋ ਦਿੱਤਾ। ਵਾਹਿਗੁਰੂ ਜੀ ਦੀ ਚੜ੍ਹਦੀ ਕਲਾ। ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦੇ ਦਰ ਤੇ ਸੇਵਾ ਕਰ ਰਹੇ ਆ, ਬਹੁਤ ਆਨੰਦ ਆ ਰਿਹਾ ਜੀ। ਸੰਗਤਾਂ ਦੇ ਦਰਸ਼ਨ ਕਰ ਰਹੇ ਨੇ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦੇ?
ਸਾਨੂੰ ਬਾਬਾ ਜੀ ਛੇ ਮਹੀਨੇ ਹੋ ਗਏ ਮੈਨੂੰ ਸੇਵਾ ਕਰਦੇ ਬਾਬਾ ਜੀ ਦਰ ਦੇ ਉੱਤੇ।
ਬਾਬਾ ਜੀ, ਕਿਵੇਂ ਦਾ ਲੱਗ ਰਿਹਾ ਇੱਥੇ ਇਸ ਜਗ੍ਹਾ ਤੇ ਆ ਕੇ?
ਬਹੁਤ ਵਧੀਆ ਲੱਗਦਾ, ਸਕੂਨ ਹੀ ਇੱਥੋਂ ਆਉਂਦਾ ਮਹਾਰਾਜ ਦੇ ਘਰ।
ਇਸ ਸਥਾਨ ਤੇ ਪਹੁੰਚੇ ਹੋ, ਚੋਪਹਿਰਾ ਸਾਹਿਬ ਕੱਟੋਗੇ, ਗਰਮੀ ਗੁਰਮੀ ਨਹੀਂ ਲੱਗਦੀ?
ਨਾ ਨਾ, ਸਕੂਨ ਮਿਲਦਾ। ਮੇਰਾ ਬੇਟਾ ਤੇ ਮੇਰੇ ਘਰ ਦੇ ਹੁੰਦੇ ਸੀ, ਮੈਂ ਨਹੀਂ ਪਹਿਲਾਂ ਹੁੰਦਾ। ਫਿਰ ਮੈਂ ਵੀ ਇੱਕ ਦਿਨ ਦਰਬਾਰ ਸਾਹਿਬ ਚੱਲਾ ਹਾਂ, ਮੈਨੂੰ ਬੱਸ ਇੱਥੇ ਸ਼ਹੀਦੀ ਲੈ ਆਈ। ਫਿਰ ਮੈਂ ਇੱਥੇ ਆਣ ਕੇ ਐਤਵਾਰ ਹਾਜ਼ਰੀ ਭਰੀ।
ਹਰ ਐਤਵਾਰ ਹੁੰਦੇ ਜੀ, ਕੋਈ ਜ਼ਰੂਰੀ ਜ਼ਿਆਦਾ ਕੰਮ ਨਾ ਪੈ ਜਾਏ ਜਿਹੜਾ ਨਾ ਆਇਆ ਜਾਏ, ਨਹੀਂ ਤੇ ਆਉਣਾ ਤੇ ਆਉਣਾ ਹੀ ਆਉਣਾ। ਵਿਆਹ ਹੋਵੇ ਤਾਂ ਵੀ ਆਉਣਾ, ਨਹੀਂ ਹੋਇਆ ਤਾਂ ਵੀ ਆਉਣਾ ਹੀ ਆਉਣਾ।
ਸੱਤ ਅੱਠ ਮਹੀਨੇ ਹੋ ਗਏ ਜੀ। ਪਹਿਲਾਂ ਜੀ ਨਹੀਂ ਕਰਦਾ, ਹੁਣ ਹਟਣ ਨੂੰ ਨਹੀਂ ਕਰਦਾ।
ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦੀ ਪਰਉਪਕਾਰ ਕਿਰਪਾ ਹੋਈ ਸਾਡੇ ਉੱਤੇ, ਸਾਡੇ ਪਰਿਵਾਰ ਦੇ ਉੱਤੇ। ਇਹ ਤਾਂ ਇਹ ਇਹ ਦਰ ਦੇ ਉੱਤੇ ਆਈਦਾ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਖੜਿਆ। ਜਿੱਦਾਂ ਕਿ ਐਤਵਾਰ ਦਿਨ ਅਸੀਂ ਇੱਥੋਂ ਕਵਰੇਜ ਕਰਦੇ ਹਾਂ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਦੁਨੀਆ ਭਰ ਦੇ ਵਿੱਚ ਬੈਠੀ ਸੰਗਤ ਜਿਹੜੀ ਆ ਉਹਨਾਂ ਨੂੰ ਦਰਸ਼ਨ ਦੀਦਾਰੇ ਕਰਾ ਸਕੀਏ। ਸੋ ਇਸ ਸਮੇਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਖੜੇ ਹਾਂ ਤੇ ਇੱਕ ਤਸਵੀਰ ਸਾਂਝੀ ਕਰਨਾ ਚਾਹਾਂਗਾ। ਤੁਸੀਂ ਦੇਖੋ ਕਿ ਅਪਾਰ ਜਿਹੜੀ ਕਿਰਪਾ ਹੈ ਉਹ ਹਰ ਰੋਜ਼ ਜਿਹੜੀ ਹੈ ਬਰਸਦੀ ਹੋਈ ਦਿਖਾਈ ਦਿੰਦੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਰਧਾਲੂ ਜਿਹੜੇ ਨੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਅੱਜ ਇਹੀ ਤਸਵੀਰ ਹੈ ਕਿ ਇਸ ਸਥਾਨ ਦੀ ਮਾਨਤਾ ਦੁਨੀਆ ਭਰ ਦੇ ਵਿੱਚ ਹੈ ਤੇ ਮਗਰ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ, ਕਈ ਸੰਗਤ ਇਸ ਤਰ੍ਹਾਂ ਦੀ ਹੁੰਦੀ ਹੈ ਜੋ ਇਸ ਸਥਾਨ ਤੇ ਪਹੁੰਚ ਨਹੀਂ ਪਾਉਂਦੀ। ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਮਾਧਿਅਮ ਰਾਹੀਂ ਲੋਕਾਂ ਦੇ ਰੂਬਰੂ ਹੋਈਏ ਤਾਂ ਇਸ ਸਥਾਨ ਦੇ ਜਿਹੜੇ ਪਵਿੱਤਰ ਦਰਸ਼ਨ ਨੇ ਉਹ ਦੁਨੀਆ ਭਰ ਦੇ ਵਿੱਚ ਕਰਵਾ ਸਕੀਏ। ਉਸ ਦੀ ਤਸਵੀਰ ਪਹਿਲਾਂ ਸਾਂਝੀ ਕਰ ਰਹੇ ਹਾਂ। ਅੱਜ ਐਤਵਾਰ ਵਾਲਾ ਦਿਨ ਹੈ ਤੇ ਐਤਵਾਰ ਵਾਲੇ ਦਿਨ ਸਾਰੀ ਦੁਨੀਆ ਨੂੰ ਪਤਾ ਹੈ ਕਿ ਇਸ ਸਥਾਨ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ, ਵੱਡਾ ਸਮੁੰਦਰ ਜਿਹੜਾ ਉਹ ਨਤਮਸਤਕ ਹੋਣ ਲਈ ਪਹੁੰਚਦਾ ਹੈ। ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਚੋਪਹਿਰਾ ਸਾਹਿਬ ਕੱਢਿਆ ਜਾਂਦਾ ਹੈ। ਤਾਂ ਲੋਕ ਆਪਣੀ ਲਗਨ ਦੇ ਵਿੱਚ, ਆਪਣੀ ਮਾਨਤਾ ਦੇ ਵਿੱਚ ਇੱਥੇ ਇਸ ਸਥਾਨ ਤੇ ਪਹੁੰਚਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਦੋਂ ਨਤਮਸਤਕ ਹੁੰਦੇ ਨੇ ਤਾਂ ਆਪਣੀ ਇੱਕ ਖੁਸ਼ੀ ਜਿਹੜੀ ਹੈ ਉਹਨਾਂ ਦੇ ਚਿਹਰਿਆਂ ਤੇ ਝਲਕਦੀ ਹੋਈ ਦਿਖਾਈ ਦਿੰਦੀ ਹੈ। ਤੇ ਇੱਕ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਚਾਹੇ ਭਰੀ ਗਰਮੀ ਹੋਵੇ, ਚਾਹੇ ਭਰੀ ਸਰਦੀ ਹੋਵੇ, ਇਸ ਸਥਾਨ ਤੇ ਦਿਨ ਚੌਗਣੀ ਰਾਤ ਦੋਗਣੀ ਜਿਹੜੀ ਦੇਖ ਪਾਉਂਦੇ ਹਾਂ ਕਿ ਅਸੀਂ ਤਸਵੀਰ ਕਿ ਇੱਥੇ ਸਮੁੰਦਰ ਜਿਹੜਾ ਸੰਗਤ ਦਾ ਹਰ ਰੋਜ਼ ਜਿਹੜਾ ਉਹ ਬਰਸਦਾ ਹੋਇਆ ਦਿਖਾਈ ਦਿੰਦਾ। ਅਸੀਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਵੀ ਜਾਣਾਂਗੇ ਕਿ ਇਸ ਸਥਾਨ ਤੇ ਜਦੋਂ ਆਇਆ ਜਾਂਦਾ ਹੈ ਤਾਂ ਕਿੰਨਾ ਕੁ ਸਕੂਨ ਮੰਨਿਆ ਜਾਂਦਾ।
ਸੋ ਇਸ ਸਥਾਨ ਦੀਆਂ ਜਿਹੜੀਆਂ ਤਸਵੀਰਾਂ ਨੇ, ਮੈਂ ਲਗਾਤਾਰ ਸਾਂਝੀਆਂ ਕਰਨਾ ਚਾਹਾਂਗਾ। ਤੁਸੀਂ ਦੇਖੋ ਕਿ ਇੱਥੇ ਹਰ ਪੱਖੋਂ ਜਿਹੜੀ ਲੈਸ ਹੈ, ਹਰ ਇੱਕ ਸੁਵਿਧਾ ਜਿਹੜੀ ਹੈ ਇੱਥੇ ਲੈਸ ਤੁਹਾਨੂੰ ਦਿਖਾਈ ਦੇਵੇਗੀ, ਕਿਉਂਕਿ ਇਸ ਸਥਾਨ ਤੇ ਐਤਵਾਰ ਵਾਲੇ ਦਿਨ ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਮੈਡੀਕਲ ਸਹੂਲਤ ਹੋਵੇ, ਚਾਹੇ ਐਸਜੀਪੀਸੀ ਦੀ ਗੱਲ ਕਰ ਲਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਖਾਸਾ ਪ੍ਰਬੰਧ ਨੇ ਉਹ ਕੀਤੇ ਜਾਂਦੇ ਨੇ। ਹਰ ਲੰਗਰ ਪੱਖੋਂ ਦੇਖ ਪਾ ਰਹੇ ਹੋ ਤੁਸੀਂ ਕਿ ਹਰ ਤਰੀਕੇ ਦੇ ਜਿਹੜੇ ਅਲੱਗ-ਅਲੱਗ ਲੰਗਰ ਨੇ ਉਹ ਇਸ ਸਥਾਨ ਤੇ ਲੱਗੇ ਹੋਏ ਦਿਖਾਈ ਦਿੰਦੇ ਨੇ, ਕਿਉਂਕਿ ਇਸ ਸਥਾਨ ਦੀ ਜਿਹੜੀ ਮਾਨਤਾ ਹੈ ਉਹ ਅਲੱਗ ਜੀ ਦਿਖਾਈ ਦਿੰਦੀ ਹੈ ਤੇ ਇੱਕ ਖੂਬਸੂਰਤ, ਇੱਕ ਸਕੂਨ ਭਰੀ ਜਿਹੜੀ ਤਸਵੀਰ ਹੈ ਉਹ ਵੀ ਜ਼ਰੂਰ ਦਿਖਾਈ ਦਿੰਦੀ ਹੈ। ਤੇ ਅਸੀਂ ਲਗਾਤਾਰ ਜਿਹੜੀ ਸੰਗਤ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਵੀ ਜਾਣਾਂਗੇ ਕਿ ਜਦੋਂ ਇਸ ਸਥਾਨ ਤੇ ਪਹੁੰਚਿਆ ਜਾਂਦਾ ਹੈ ਤਾਂ ਕਿੰਨਾ ਕੁ ਸਕੂਨ ਮੰਨਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ
ਬਾਬਾ ਜੀ, ਤੁਸੀਂ ਇਸ ਸਥਾਨ ਤੇ ਪਹੁੰਚੋ, ਕਿੰਨਾ ਕੁ ਸਕੂਨ ਮੰਨਦੇ ਹੋ?
ਬਹੁਤ ਸਕੂਨ ਆ ਜੀ, ਬਹੁਤ ਵਧੀਆ ਬਾਬਾ ਜੀ ਦੇ ਦਰਬਾਰ ਆ। ਮੈਂ ਤਾਂ ਪਹਿਲੀ ਵਾਰੀ ਆਇਆ।
ਅੱਛਾ ਜੀ, ਪਹਿਲੀ ਵਾਰ ਆਏ। ਕਿਵੇਂ ਦਾ ਲੱਗ ਰਿਹਾ ਜੀ ਪਹਿਲੀ ਵਾਰ ਆ ਕੇ?
ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਤੁਸੀਂ ਲੋਕਲ ਹੀ ਹੋ ਜਾਂ ਫਿਰ ਦੂਰ?
ਜੰਮੂ ਤੋਂ ਆਇਆ, ਜੰਮੂ ਤੋਂ।
ਅੱਛਾ, ਜੰਮੂ ਤੋਂ ਆਏ ਹੋ। ਤੁਸੀਂ ਸੁਣਿਆ ਇਸ ਸਥਾਨ ਬਾਰੇ ਕਿ ਜੋ ਮੰਗਿਆ ਸੋ ਮਿਲਦਾ?
ਕੋਈ ਸੁਣਿਆ, ਅਸੀਂ ਤਾਂ ਵੈਸੇ ਪਾਪੀ ਬੰਦੇ ਆ, ਅਸੀਂ ਪਹਿਲੀ ਵਾਰ ਬਾਬੇ ਦੇ ਦਰਬਾਰ ਆਏ ਹਾਂ। ਬਸ।
ਬਿਲਕੁਲ ਜੀ, ਦੇਖੋ ਪਹਿਲੀ ਵਾਰ ਆਏ ਨੇ ਤੇ ਉਹਨਾਂ ਨੂੰ ਲੱਗਿਆ ਜਾ ਰਿਹਾ ਕਿ ਜਿਹੜਾ ਸਕੂਨ ਹੈ ਉਹ ਅਲੱਗ ਜਿਹਾ ਮਹਿਸੂਸ ਹੁੰਦਾ ਹੈ। ਤਾਂ ਜੰਮੂ ਤੋਂ ਆਏ ਨੇ। ਤਾਂ ਮੈਂ ਗੱਲ ਕਰ ਰਿਹਾ ਸੀ ਕਿ ਇੱਥੇ ਅੰਮ੍ਰਿਤਸਰ ਸ਼ਹਿਰ ਦੇ ਹੀ ਨਹੀਂ ਲੋਕ ਪਹੁੰਚਦੇ, ਇੱਥੇ ਪੂਰੀ ਦੁਨੀਆ ਤੋਂ ਲੋਕ ਪਹੁੰਚਦੇ ਨੇ, ਚਾਹੇ ਉਹ ਦੇਸ਼ ਦੀ ਗੱਲ ਕਰ ਲਈਏ, ਚਾਹੇ ਉਹ ਵਿਦੇਸ਼ ਦੀ ਗੱਲ ਕਰ ਲਈਏ, ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਨਤਮਸਤਕ ਹੋਣ ਪਹੁੰਚਦੀ ਹੈ। ਤੇ ਇਸ ਸਥਾਨ ਦੀ ਗੱਲ ਕੀਤੀ ਜਾਵੇ ਤਾਂ ਜਿਸ ਵੀ ਗੱਲ ਕਰਾਂਗੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਏਗਾ, ਜੋ ਇਸ ਸਥਾਨ ਬਾਰੇ ਜਾਣਦੇ ਨੇ, ਕਿ ਜੋ ਵੀ ਮੰਗਦੇ ਆ ਸੋ ਪਾਉਂਦੇ ਆ। ਸੋ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ?
ਆਪਾਂ ਟੰਡ ਕਸੇਲ।
ਕਿਵੇਂ ਦਾ ਲੱਗ ਰਿਹਾ ਜੀ ਇਸ ਸਥਾਨ ਤੇ ਆ ਕੇ ਸਕੂਨ ਮਿਲਦਾ?
ਵਧੀਆ, ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ।
ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਉਂਦੇ ਹੋ?
ਨਹੀਂ, ਆਉਂਦੇ ਰਹੀਦਾ, ਰੋਜ਼ ਹੀ ਆਈਦਾ।
ਅੱਛਾ ਜੀ, ਐਤਵਾਰ ਵਾਲੇ ਦਿਨ ਆਏ ਹੋ, ਵੱਡਾ ਭੀੜ ਦੇਖ ਰਹੇ ਹੋ ਤੁਸੀਂ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ।
ਅੱਜ ਤੱਕ ਜੋ ਮੰਗਿਆ ਸੋ ਪਾਇਆ?
ਸਭ ਕੁਝ ਮਿਲਦਾ ਇੱਥੋਂ, ਜੋ ਵੀ ਮੰਗੀਏ।
ਦੇਖੋ ਜੀ, ਇਹ ਸਬੂਤ ਹੈ ਇਸ ਸਥਾਨ ਦਾ ਕਿ ਜੋ ਵੀ ਅਸੀਂ ਮੰਗਦੇ ਆ ਉਹ ਸਾਨੂੰ ਮਿਲਦਾ ਹੈ। ਤਾਂ ਇੱਕ ਖੁਸ਼ੀ ਹੁੰਦੀ ਹੈ ਸਾਨੂੰ ਵੀ ਇਸ ਜਗ੍ਹਾ ਤੇ ਕਵਰੇਜ ਕਰਕੇ, ਕਿਉਂਕਿ ਇਸ ਸਥਾਨ ਦੀ ਮਾਨਤਾ ਇੰਨੀ ਹੈ ਕਿ ਸਾਡਾ ਫਰਜ਼ ਹੈ ਕਿ ਜਿਸ ਜਿੱਥੋਂ ਤੱਕ ਇਸ ਸਥਾਨ ਦੀ ਦਿੱਖ ਨਹੀਂ ਦਿਖਾਈ ਦਿੰਦੀ, ਦਰਸ਼ਨ ਲੋਕ ਨਹੀਂ ਕਰ ਪਾਉਂਦੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਤੱਕ ਇਹ ਅਸੀਂ ਵੀਡੀਓ ਜ਼ਰੀਏ ਜਿਹੜਾ ਉਹ ਜ਼ਰੂਰ ਪਹੁੰਚਾ ਸਕੀਏ, ਕਿਉਂਕਿ ਸਾਡਾ ਫਰਜ਼ ਹੈ ਜਿਹੜਾ ਉਹ ਅਸੀਂ ਮੁਕੰਮਲ ਰੂਪ ਦੇ ਨਾਲ, ਜੇਕਰ ਸਾਨੂੰ ਪੱਤਰਕਾਰੀ ਦਾ ਜਿਹੜਾ ਪੇਸ਼ਾ ਦਿੱਤਾ ਤਾਂ ਸਾਡਾ ਕੰਮ ਹੈ ਕਿ ਪੱਤਰਕਾਰੀ ਨੂੰ ਚੰਗੇ ਰਾਹ ਪਹੁੰਚਾਈਏ, ਇੱਕ ਚੰਗੇ ਜਿਹੜੇ ਦਰਸ਼ਨ ਦਿਦਾਰੇ ਨੇ ਪਵਿੱਤਰ ਸਥਾਨ ਦੇ ਦੁਨੀਆ ਭਰ ਦੇ ਵਿੱਚ ਕਰਵਾ ਸਕੀਏ। ਤਾਂ ਸੋ ਲਗਾਤਾਰ ਗੱਲਬਾਤ ਕਰ ਰਹੇ ਹਾਂ। ਤੁਸੀਂ ਇਹ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਦੂਰ ਦਰਾਡੇ ਤੱਕ ਤਸਵੀਰ ਹੈ, ਕਿਉਂਕਿ ਇਹ ਜਿਹੜੇ ਰੋਡ ਨੇ ਬਾਕੀ ਦਿਨਾਂ ਦੇ ਵਿੱਚ ਚਾਹੇ ਟ੍ਰੈਫਿਕ ਹੁੰਦੀ ਆ, ਮਗਰ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ ਇਸ ਰੋਡ ਨੂੰ ਜਿਹੜਾ ਡਾਇਵਰਟ ਕਰ ਦਿੱਤਾ ਜਾਂਦਾ, ਕਿਉਂਕਿ ਵੱਡੀ ਸੰਗਤ ਜਿਹੜੀ ਹੈ ਉਹ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚਦੀ ਹੈ। ਤਾਂ ਉਸ ਕਰਕੇ ਐਸਜੀਪੀਸੀ ਦੀ ਗੱਲ ਕਰ ਲਈਏ, ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਹਰ ਇੱਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੁਸੀਂ ਦੇਖੋ ਕਿ ਇੰਨੀ ਮਾਨਤਾ ਹੈ ਕਿ ਲੋਕ ਚਾਹੇ ਤਪਦਾ ਫਰਸ਼ ਹੋਵੇ ਤਾਂ ਵੀ ਇਸ ਫਰਸ਼ ਤੇ ਬੈਠ ਕੇ ਜਿਹੜੇ ਆ ਉਹ ਜ਼ਰੂਰ ਚੁਪਹਿਰਾ ਸਾਹਿਬ ਕੱਟਦੇ ਹੋਏ ਦਿਖਾਈ ਦਿੰਦੇ ਨੇ। ਤੇ ਅਸੀਂ ਲਗਾਤਾਰ ਜਿਹੜੀ ਅਸੀਂ ਗੱਲਬਾਤ ਹੈ ਜਿਹੜੀ ਉਹ ਵੀ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤਪਦੇ ਫਰਸ਼ ਤੇ ਬੈਠੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ।
ਇਸ ਇਸ ਸਥਾਨ ਤੇ ਪਹੁੰਚੇ ਹੋ, ਚੁਪਹਿਰਾ ਸਾਹਿਬ ਕੱਟੋਗੇ, ਗਰਮੀ ਗੁਰਮੀ ਨਹੀਂ ਲੱਗਦੀ?
ਨਾ ਨਾ, ਸਕੂਨ ਮਿਲਦਾ ਮਨ ਨੂੰ। ਹਾਂਜੀ।
ਪਹਿਲੀ ਵਾਰ ਆਏ ਹੋ?
ਨਹੀਂ ਨਹੀਂ, ਹੋ ਗਏ ਦੋ ਮਹੀਨੇ।
ਦੋ ਮਹੀਨੇ ਹੋ ਗਏ।
ਹਾਂ।
ਅੱਛਾ, ਕਿਵੇਂ ਸ਼ੁਰੂ ਸ਼ੁਰੂਆਤ ਕਿੱਦਾਂ ਹੋਈ ਇੱਥੇ ਆਉਣਾ?
ਬਈ ਗੁਰੂ ਨਾਲ ਜੁੜਨਾ, ਆਪਣਾ ਮਨ ਨੂੰ ਟਿਕਾ ਦੇਣਾ।
ਅੱਛਾ
ਠੀਕ, ਘਰ ਵੀ ਕੀ ਕਰਨਾ ਹੁੰਦਾ ਵਿਹਲੇ, ਕੰਮ ਕਰ ਕਰੀਦਾ, ਪੰਜ ਛੇ ਦਿਨ ਲੰਘ ਜਾਂਦੇ ਰਮਾਨ ਨਾਲ। ਐਤਵਾਰ ਗੁਰੂ ਦੇ ਲੇਖੇ ਲਾ ਲਈਦਾ।
ਅੱਛਾ ਜੀ, ਜਦੋਂ ਇਸ ਸਥਾਨ ਦੇ ਪੂਰਾ ਸਕੂਨ ਮੈਂ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਜ਼ਮੀਨ ਤੇ ਬੈਠੇ ਹੋਏ ਹੋ।
ਹਾਂਜੀ।
ਦੇਖੋ ਜੀ, ਜ਼ਮੀਨ ਤੇ ਚਾਹੇ ਬੈਠੇ ਨੇ, ਮਗਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਸਕੂਨ ਹੈ ਉਹ ਅਲੱਗ ਜਿਹਾ ਮਿਲਦਾ। ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਦੇਖ ਪਾ ਰਹੇ ਹੋ। ਇੱਧਰ ਵੀ ਤੁਸੀਂ ਤਸਵੀਰ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਤਾਂ ਸੜਕ ਦੇ ਉੱਤੇ ਹੀ ਜਿਹੜੇ ਲੋਕ ਜਿਹੜੇ ਬੈਠੇ ਹੋਏ ਨੇ, ਸੰਗਤ ਜਿਹੜੀ ਬੈਠੀ ਹੋਈ ਹੈ, ਉਸ ਦੀ ਤਸਵੀਰ ਜਿਹੜੀ ਆਪਾਂ ਲਗਾਤਾਰ ਸਾਂਝੀ ਕਰ ਰਹੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਦਾ ਲੱਗ ਰਿਹਾ ਇੱਥੇ ਇਸ ਜਗ੍ਹਾ ਤੇ ਆ ਕੇ?
ਬਹੁਤ ਵਧੀਆ ਲੱਗਦਾ, ਸਕੂਨ ਹੀ ਇੱਥੋਂ ਆਉਂਦਾ ਮਹਾਰਾਜ ਦੇ ਘਰ ਆਣ ਕੇ।
ਅਸੀਂ ਦੇਖ ਰਹੇ ਹਾਂ ਚਾਹੇ ਇੱਥੇ ਠੰਡ ਹੋਵੇ, ਚਾਹੇ ਭਰੀ ਗਰਮੀ ਹੋਵੇ, ਸੰਗਤ ਉਸੇ ਤਰ੍ਹਾਂ ਹੀ ਆਉਂਦੀ ਹੈ।
ਹਾਂਜੀ ਹਾਂਜੀ, ਇਹ ਤੋਂ ਵੀ ਬਹੁਤ ਜੁੜਦੀ ਪਈ ਸੰਗਤ, ਬਹੁਤ ਮਤਲਬ ਉਤਸ਼ਾਹ ਹੈ ਦੁਨੀਆ ਨੂੰ ਤੇ ਪਿਆਰ ਕਰਕੇ ਦੁਨੀਆ ਜਿਹੜੀ ਹੈ ਬਹੁਤ ਜੁੜ ਰਹੀ ਹੈ, ਲੱਖਾਂ ਦੀ ਤਾਦਾਦ ਨਾਲ।
ਬਾਬਾ ਜੀ, ਇਸ ਇਸ ਸਥਾਨ ਨਾਲ ਕਦੋਂ ਤੋਂ ਜੁੜੇ ਹੋਏ ਹੋ?
ਮੈਨੂੰ ਕੋਈ ਪੰਜ ਛੇ ਹਫ਼ਤੇ ਹੋ ਗਏ ਆ।
ਅੱਛਾ, ਪੰਜ ਛੇ ਹਫ਼ਤੇ ਹੋ ਗਏ।
ਹਾਂਜੀ।
ਅੱਛਾ, ਕਿਵੇਂ ਮਨ ਚ ਕਿਵੇਂ ਆਇਆ ਕਿ ਇਸ ਸਥਾਨ ਤੇ ਆ ਕੇ ਚੁਪਹਿਰਾ ਸਾਹਿਬ ਕਰਨਾ?
ਮੇਰਾ ਬੇਟਾ ਤੇ ਮੇਰੇ ਘਰ ਦੇ ਆਉਂਦੇ ਸੀ, ਮੈਂ ਨਹੀਂ ਪਹਿਲਾਂ ਆਉਂਦਾ, ਫਿਰ ਮੈਂ ਵੀ ਇੱਕ ਦਿਨ ਦਰਬਾਰ ਸਾਹਿਬ ਚੱਲਾ ਹਾਂ, ਮੈਨੂੰ ਬੱਸ ਇੱਥੇ ਸ਼ਹੀਦੀ ਲੈ ਆਈ।
ਹੂੰ।
ਫਿਰ ਮੈਂ ਇੱਥੇ ਆਣ ਕੇ ਐਤਵਾਰ ਹਾਜ਼ਰੀ ਭਰੀ।
ਹੁਣ ਹਰ ਐਤਵਾਰ ਆਉਂਦੇ।
ਫਿਰ ਮੈਂ ਗੁਰੂ ਰਾਮਦਾਸ ਦੇ ਗਿਆ ਤੇ ਉਸ ਦਿਨ ਬਹੁਤ ਰਸ਼ ਸੀ ਤੇ ਉੱਥੇ ਮੱਥਾ ਨਹੀਂ ਟੇਕਿਆ ਗਿਆ। ਫਿਰ ਮੈਂ ਇੱਥੇ ਆਣ ਕੇ ਹਾਜ਼ਰੀ ਭਰਦਾ ਪਿਆ।
ਅੱਛਾ, ਤੇ ਹੁਣ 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 ਇਸ ਜਗ੍ਹਾ ਤੇ ਆ ਰਹੇ ਹੋ, ਮਨ ਨੂੰ ਪੂਰਾ ਸਕੂਨ ਮਿਲ ਰਿਹਾ, ਸ਼ਾਂਤੀ ਮਿਲ ਰਹੀ ਹੈ?
ਛੇ ਹਫ਼ਤੇ ਹੋ ਗਏ। ਪੂਰਾ ਸਕੂਨ ਮਿਲ ਰਿਹਾ।
ਦੇਖੋ ਜੀ, ਕਹਿ ਰਹੇ ਨੇ ਕਿ ਪਹਿਲਾਂ ਨਹੀਂ ਮੈਂ ਆਉਂਦਾ ਸੀ, ਹੁਣ ਜਦੋਂ ਮੈਂ ਇਸ ਸਥਾਨ ਤੇ ਆਇਆ ਤਾਂ ਇਸ ਸਥਾਨ ਦੇ ਨਾਲ ਹੀ ਜੁੜ ਗਿਆ। ਤਾਂ ਇਹ ਵੀ ਖੂਬਸੂਰਤ ਤਸਵੀਰਾਂ ਨੇ ਇਸ ਸਥਾਨ ਦੀਆਂ। ਤਾਂ ਤੁਸੀਂ ਦੇਖੋ ਵੱਡੀ ਗਿਣਤੀ ਦੇ ਵਿੱਚ ਦਰਸ਼ਨ ਦਿਦਾਰੇ, ਕਈ ਕਈ ਘੰਟੇ ਜਿਹੜੇ ਆ ਸੰਗਤ ਵੇਟ ਕਰਦੀ ਹੈ ਇੱਕ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਪਾਉਣ ਦੇ ਲਈ। ਤਾਂ ਹਰ ਕੋਈ ਸੇਵਾ ਕਰਦਾ ਹੋਇਆ ਦਿਖਾਈ ਦਿੰਦਾ, ਚਾਹੇ ਅੰਮ੍ਰਿਤਸਰ ਦਾ ਕੋਈ ਵਾਸੀ ਹੈ, ਚਾਹੇ ਉਹ ਜੰਮੂ ਦਾ ਵਾਸੀ ਹੈ, ਚਾਹੇ ਉਹ ਪੰਜਾਬ ਤੋਂ ਬਾਹਰ ਦਾ ਵਾਸੀ ਹੈ, ਹਰ ਕੋਈ ਦਿਖਾਈ ਦੇਵੇਗਾ। ਤੇ ਹਰ ਤਰ੍ਹਾਂ ਦੇ ਖਾਸਾ ਪ੍ਰਬੰਧ ਜਿਹੜੇ ਨੇ ਇਸ ਸਥਾਨ ਤੇ ਕੀਤੇ ਜਾਂਦੇ ਨੇ ਕਿ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਿੱਕਤ ਪਰੇਸ਼ਾਨੀ ਹੈ ਉਹ ਨਾ ਆਵੇ।
ਦੇਖੋ ਜੀ, ਅ, ਜਲ ਦੀ ਸੇਵਾ ਜਿਹੜੀ ਆ ਉਹ ਨਿਰੰਤਰ ਕੀਤੀ ਜਾ ਰਹੀ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਿਵੇਂ ਦਾ ਲੱਗ ਰਿਹਾ ਜੀ ਸੇਵਾ ਕਰ ਰਹੇ ਹੋ ਗੁਰੂ ਘਰ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ।
ਬਹੁਤ ਆਨੰਦ ਆ ਰਿਹਾ ਜੀ। ਵਾਹਿਗੁਰੂ ਜੀ ਦੀ ਚੜ੍ਹਦੀ ਕਲਾ, ਧੰਨ ਧੰਨ ਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦੇ ਦਰ ਤੇ ਸੇਵਾ ਕਰ ਰਹੇ ਆ, ਬਹੁਤ ਆਨੰਦ ਆ ਰਹੇ ਆ ਜੀ। ਸੰਗਤਾਂ ਦੇ ਦਰਸ਼ਨ ਕਰ ਰਹੇ ਨੇ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ?
ਸਾਨੂੰ ਬਾਬਾ ਜੀ ਛੇ ਮਹੀਨੇ ਹੋ ਗਏ ਮੈਨੂੰ ਸੇਵਾ ਕਰਦੇ ਆ ਬਾਬਾ ਜੀ ਦਰ ਦੇ ਉੱਤੇ। ਹਾਂਜੀ, ਹਰ ਐਤਵਾਰ ਆਉਂਦੇ ਆ ਜੀ।
ਹਰ ਐਤਵਾਰ ਆਉਂਦੇ ਹੋ?
ਕੋਈ ਜ਼ਰੂਰੀ ਜ਼ਿਆਦਾ ਕੰਮ ਨਾ ਪੈ ਜਾਏ ਜਿਹੜਾ ਨਾ ਆਇਆ ਜਾਏ, ਨਹੀਂ ਤੇ ਆਉਣਾ ਤੇ ਆਉਣਾ ਹੀ ਆਉਣਾ ਆ। ਪਿਆ ਹੋਵੇ ਤਾਂ ਵੀ ਆਉਣਾ, ਨਹੀਂ ਹੋਇਆ ਤਾਂ ਵੀ ਆਉਣਾ ਹੀ ਆਉਣਾ।
ਕਿਵੇਂ ਸਬੱਬ ਕਿਵੇਂ ਬਣਿਆ ਇਸ ਜ- ਸਥਾਨ ਨਾਲ ਜੁੜਨ ਦਾ?
ਬਾਅਦ ਸ- ਬਾਬਾ ਜੀ, ਇਹ ਸੰਗਤਾਂ ਦੇ ਦਰਸ਼ਨਾਂ ਦੇ ਨਾਲ, ਸੰਗਤਾਂ ਦੇ ਚਰਨਾਂ ਦੀ ਧੂੜ ਦੇ ਨਾਲ ਜੁੜੇ ਆ ਬਾਬਾ ਜੀ। ਇਹ ਧੰਨ ਧੰਨ ਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦੀ ਪਰਉਪਕਾਰ ਕਿਰਪਾ ਹੋਈ ਸਾਡੇ ਉੱਤੇ, ਸਾਡੇ ਪਰਿਵਾਰ ਦੇ ਉੱਤੇ, ਇਹ ਤਾਂ ਇਹ ਇਹ ਦਰ ਦੇ ਉੱਤੇ ਆਈਦਾ ਮਹਾਰਾਜ ਜੀ।
ਅੱਜ ਤੱਕ ਜੋ ਮੰਗਿਆ ਮਿਲਿਆ?
ਮਿਲਿਆ ਜੀ, ਮਿਲਿਆ ਵਾਹਿਗੁਰੂ ਜੀ। ਬਾਬਾ ਧੰਨ ਧੰਨ ਨੋਖੇ ਅਮਰ ਸ਼ਹੀਦ ਸਾਹਿਬ ਨੇ ਜੋ ਮੰਗਿਆ ਸੋ ਦਿੱਤਾ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਵਾਹਿਗੁਰੂ ਜੀ, ਮੈਨੂੰ ਆ ਸੱਤ ਅੱਠ ਮਹੀਨੇ ਹੋ ਗਏ ਜੀ। ਪਹਿਲਾਂ ਜੀ ਨਹੀਂ ਕਰਦਾ, ਹੁਣ ਹਟਣ ਨੂੰ ਨਹੀਂ ਕਰਦਾ। ਹਾਂਜੀ ਹਾਂਜੀ, ਨਹੀਂ।
ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀ ਇਸ ਸਥਾਨ ਤੇ ਖਿੱਚੀਆਂ ਲਿਆਂਦੀਆਂ?
ਸਭ ਕੁਝ ਮਿਲਦਾ ਹੈ, ਸਭ ਕੁਝ ਮਿਲਦਾ ਹੈ, ਰੋਗੀਆਂ ਦੇ ਰੋਗ ਕੱਟਦਾ। ਤੇ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਵੇਖਣਾ ਨੇ ਕਿਹੜੇ ਚੈਨਲ ਤੇ?
ਜੀ ਬਿਲਕੁਲ ਜੀ, ਤੁਹਾਨੂੰ ਆਪਾਂ ਸਾਂਝਾ ਕਰਾਂਗੇ ਇਹ ਵੀ। ਜੇ ਤਸਵੀਰ ਹੈ ਜਿਹੜੀ ਇਹ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਤੁਸੀਂ ਦੇਖੋ ਕਿ ਇਹ ਜਿਹੜਾ ਰਸਤਾ ਹੈ ਇਹ ਗੁਰੂ ਘਰ ਜਾਣ ਦਾ ਹੈ, ਤਾਂ ਇਹ ਰਸਤਾ ਜਿਹੜਾ ਬਲੌਕ ਕਰ ਦਿੱਤਾ ਜਾਂਦਾ, ਕਿਉਂਕਿ ਇੱਥੇ ਜਦੋਂ ਨਤਮਸਤਕ ਹੋਣ ਲਈ ਜਾਣਾ ਹੁੰਦਾ ਸੰਗਤਾਂ ਦੇ ਨਾਲ, ਤਾਂ ਇੱਕ ਡਿਊਟੀ ਦੌਰਾਨ ਦੇਖਿਆ ਜਾਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਖਾਸ ਪ੍ਰਬੰਧ ਆ, ਤੁਸੀਂ ਦੇਖੋ ਕਿ ਲਾਈਨ ਵਾਈਜ਼ ਜਿਹੜਾ ਉਹ ਜ਼ਰੂਰ ਦਰਸ਼ਨ ਦੀਦਾਰ ਕਰਨ ਵਾਸਤੇ ਸੰਗਤ ਜਿਹੜੀ ਆ ਉਤਾਵਲੀ ਜਿਹੜੀ ਆ ਉਹ ਦਿਖਾਈ ਦਿੰਦੀ ਹੈ। ਤੇ ਇਹ ਤਸਵੀਰ ਬਹੁਤ ਖੂਬਸੂਰਤ ਹੈ ਇਸ ਸਥਾਨ ਦੀ, ਕਿਉਂ ਕਿ ਜੋ ਵੀ ਜਿਸ ਨਾਲ ਵੀ ਗੱਲ ਕਰੀਦਾ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਦੋਂ ਵੀ ਅਸੀਂ ਇਸ ਸਥਾਨ ਨਾਲ ਜੁੜੇ ਹਾਂ ਤਾਂ ਹੁਣ ਸਾਨੂੰ ਐ ਫੀਲ ਹੁੰਦਾ ਕਿ ਅਸੀਂ ਇਸ ਸਥਾਨ ਤੋਂ ਜਾਈਏ ਨਾ, ਇੰਨਾ ਕੁ ਸਕੂਨ ਇਸ ਸਥਾਨ ਤੋਂ ਮਿਲਦਾ। ਸੋ ਸਾਡਾ ਫਰਜ਼ ਹੈ ਕਿ ਦੁਨੀਆ ਭਰ ਦੇ ਵਿੱਚ ਬੈਠੇ ਹੋਏ ਜਿਹੜੇ ਸੰਗਤ ਹੈ, ਸ਼ਰਧਾਲੂ ਆ, ਉਹ ਜਿਹੜੇ ਨੇ ਜਿਹੜੀ ਸੰਗਤ ਹੈ ਉਹ ਇਸ ਸਥਾਨ ਤੇ ਜਿਹੜੇ ਦਰਸ਼ਨ ਦਿਦਾਰੇ ਆ ਉਹ ਜ਼ਰੂਰ ਕਰ ਪਾਵੇ, ਕਿਉਂਕਿ ਕੋਈ ਵਾਂਝਾ ਨਾ ਰਵੇ ਇਸ ਸਥਾਨ ਤੋਂ। ਇਸ ਪਵਿੱਤਰ ਨਗਰੀ ਦੀ ਗੱਲ ਕੀਤੀ ਜਾਵੇ ਤਾਂ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਹੈ, ਤਾਂ ਸ੍ਰੀ ਗੁਰੂ ਰਾਮਦਾਸ ਨਗਰੀ ਦੇ ਵਿੱਚ ਇਹ ਜਿਹੜੀ ਸੇਵਾ ਹੈ ਉਹ ਨਿਰੰਤਰ ਰੂਪ ਦੇ ਨਾਲ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਜੀ ਫਤਿਹ ਜੀ।
ਬਾਬਾ ਜੀ, ਕਿਵੇਂ ਦਾ ਲੱਗ ਰਿਹਾ ਗੁਰੂ ਘਰ ਪਹੁੰਚੇ ਹੋ?
ਬਹੁਤ ਠੀਕ ਹੈ ਜੀ। ਹਾਂਜੀ, ਆਨੰਦ ਆਉਂਦਾ ਬਿਲਕੁਲ ਸੁਣ ਕੇ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਗੋਨਿਆਂ ਤੋਂ ਆਏ, ਬਠਿੰਡਾ ਜ਼ਿਲ੍ਹਾ ਤੋਂ ਜੀ। ਗੋਨਿਆਂ ਮੰਡੀ ਤੋਂ।
ਅੱਛਾ ਜੀ, ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਏ ਹੋ?
ਨਹੀਂ, ਪੰਜਵੀਂ ਵਾਰ ਆਏ।
ਪੰਜਵੀਂ ਵਾਰ ਆਏ।
ਹਾਂਜੀ,
ਜਦੋਂ ਵੀ ਇਸ ਸਥਾਨ ਤੇ ਪਹੁੰਚਦੇ ਹੋ ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਆਨੰਦ ਆ ਜਾਂਦਾ ਬਿਲਕੁਲ ਜੀ ਸੁਣ ਕੇ ਜੀ।
ਜੋ ਜੋ ਮੰਗਿਆ ਸੋ ਪਾਇਆ ਜੀ।
ਹਾਂ, ਜੋ ਮੰਗਿਆ ਸੋ ਪਾਇਆ, ਉਹ ਤੋਂ ਵੱਧ ਹੀ ਪਾਇਆ ਜੀ।
ਅੱਛਾ ਜੀ,
ਹਾਂਜੀ, ਜਿੰਨਾ ਮੰਗਦੇ ਉਹ ਤੋਂ ਵੱਧ ਹੀ ਪਾਇਆ।
ਬਿਲਕੁਲ ਜੀ।
ਹਾਂਜੀ।
ਦੇਖੋ ਜੀ, ਇਹ ਇਹ ਖੂਬਸੂਰਤੀ ਹੈ ਇਸ ਸਥਾਨ ਦੀ।
ਅ, ਜਿਸ ਨਾਲ ਵੀ ਗੱਲਬਾਤ ਕਰ ਰਹੇ ਹਾਂ, ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਦਿਖਾਈ ਦਿੰਦੀਆਂ ਨੇ, ਕਿਉਂਕਿ ਇੱਕ ਸਵਾਲ ਜ਼ਰੂਰ ਹੁੰਦਾ ਹੈ ਲੋਕਾਂ ਦਾ ਕਿ ਆਖਿਰਕਾਰ ਚੁਪਹਿਰਾ ਸਾਹਿਬ ਕੀ ਹੈ? ਚੁਪਹਿਰਾ ਸਾਹਿਬ ਇਹੀ ਹੈ, ਲੋਕਾਂ ਦੀ ਆਸਥਾ ਹੈ, ਲੋਕਾਂ ਦੀਆਂ ਮਨੋਕਾਮਨਾ ਨੇ ਕਿ ਜੋ ਕਿ ਜੋ ਵੀ ਮੰਗਦੇ ਨੇ ਇਸ ਸਥਾਨ ਤੋਂ ਪੂਰਾ ਹੁੰਦਾ ਹੈ। ਤਾਂ ਜਦੋਂ ਅਸੀਂ ਸੰਗਤਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਅਲੱਗ ਜਿਹਾ ਜਿਹੜਾ ਸਕੂਨ ਹੈ, ਅਲੱਗ ਜਿਹਾ ਜਿਹੜਾ ਖੁਸ਼ੀ ਹੈ, ਉਹ ਚਿਹਰੇ ਤੇ ਝਲਕਦੀ ਹੋਈ ਦਿਖਾਈ ਦਿੰਦੀ ਹੈ ਤੇ ਹਰ ਪੱਖੋਂ ਹਰ ਕਿਸੇ ਦਾ ਜਵਾਬ ਇਹੀ ਹੁੰਦਾ ਹੈ, ਇਸ ਸਥਾਨ ਤੋਂ ਜੋ ਮੰਗਿਆ ਸੋ ਮਿਲਿਆ। ਤਾਂ ਸਾਡਾ ਫਰਜ਼ ਹੈ ਕਿ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੀ ਸੰਗਤ ਹੈ ਉਹ ਇਸ ਸਥਾਨ ਦੀ ਜਿਹੜੀ ਹੈ ਉਹ ਜ਼ਰੂਰ ਦਰਸ਼ਨ ਦਿਦਾਰੇ ਕਰ ਸਕੇ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਇਸ ਸਥਾਨ ਦੇ ਦਰਸ਼ਨ ਦਿਦਾਰੇ ਤੁਸੀਂ ਇੱਕ ਸ਼ੇਅਰ ਦੇ ਨਾਲ ਕਰ ਸਕਦੇ ਹੋ। ਤਾਂ ਤੁਸੀਂ ਇੱਕ ਸ਼ੇਅਰ ਜੇ ਕਰੋਗੇ ਤਾਂ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੀ ਸੰਗਤ ਹੈ ਉਹ ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰ ਸਕਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.